ਹੌਸਲਾ ਅਫਜ਼ਾਈ ਕਰਨੀ ਹੈ, ਕਿਉਂਕਿ ਜਿਹੜਾ ਅੱਖਾਂ ਤੋਂ ਅੰਨ੍ਹਾ ਵਾ ਭਾਈ, ਉਹ ਤਾਂ ਪਹਿਲਾਂ ਹੀ ਅੱਧਾ ਮਰਿਆ ਪਿਆ। ਜਦੋਂ ਕੋਈ ਬੰਦਾ ਅੱਖਾਂ ਦਾਨ ਕਰਦਾ ਆਪਦੀਆਂ ਮਰਨ ਤੋਂ ਪਹਿਲਾਂ, ਉਹਨਾਂ ਦੀਆਂ ਪੁਤਲੀਆਂ ਕੱਢ ਕੇ ਮਰੀਜ਼ ਦੇ ਪਾਈਆਂ ਜਾਂਦੀਆਂ। ਇੱਥੇ ਆਏ ਹੋਏ ਹਰੇਕ ਬੰਦੇ ਨੂੰ ਇੱਜ਼ਤ ਮਾਣ ਕਰੀਏ ਤੇ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਆਸਮੰਦ ਕਰਕੇ ਭੇਜੀਏ ਇੱਥੋਂ, ਬੇਆਸ ਕਰਕੇ ਨਹੀਂ ਭੇਜਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਡੇ ਵਲੰਟੀਅਰ ਸੇਵਾਦਾਰ ਭੈਣ ਭਰਾ ਸਾਡੇ ਥੋੜਾ ਜਿਹਾ ਧਿਆਨ ਦੇਣ, ਜਿਹੜੇ ਅੱਜ ਕੈਂਪ ਦੇ ਵਿੱਚ ਬਾਪੂ ਬਜ਼ੁਰਗਾਂ ਦੇ ਚੈੱਕਅਪ ਹੋ ਰਹੇ ਨੇ, ਉਹਦੇ ਵਿੱਚ ਜਿਹੜੇ ਡਾਕਟਰ ਚੈੱਕਅਪ ਕਰਕੇ ਜਿਨ੍ਹਾਂ ਨੂੰ ਆਪਰੇਸ਼ਨਾਂ ਦੇ ਲਈ ਸਿਲੈਕਟ ਕਰ ਰਹੇ ਨੇ, ਉਹਨਾਂ ਨੂੰ ਤਾਂ ਆਪਾਂ ਇੱਕ ਸਾਈਡ ਤੇ ਚੈਂਬਰ ਬਣਾਇਆ ਹੋਇਆ ਵਾ। ਜਿਹੜੇ ਆਪਰੇਸ਼ਨ ਲਈ ਸਿਲੈਕਟ ਹੋਣੇ ਆ, ਉਹਨਾਂ ਦੇ ਇੱਥੇ ਨਾਮ ਦਰਜ ਹੋਣੇ ਆ ਤੇ ਨਾਲ ਦੀ ਨਾਲ ਉਹਨਾਂ ਨੂੰ ਕੁਰਸੀਆਂ ਤੇ ਬਿਠਾ ਕੇ ਪ੍ਰੋਪਰ ਬੀਪੀ ਸ਼ੂਗਰ ਚੈੱਕ ਕੀਤਾ ਜਾਊਗਾ। ਕਈ ਮਰੀਜ਼ ਇਦਾਂ ਦੇ ਆ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਟੇਢਾਪਣ ਆ, ਉਹਨਾਂ ਦੇ ਆਪਰੇਸ਼ਨ ਰੂਬੀ ਨੈਲਸਨ ਹਸਪੀਟਲ ਵੱਲੋਂ ਕੀਤੇ ਜਾਣੇ ਆ, ਪਰ ਉਹਨਾਂ ਨੂੰ ਆਪਾਂ ਇੱਕ ਸਾਈਡ ਤੇ ਬਿਠਾ ਰਹੇ ਆ। ਉਹਨਾਂ ਨੂੰ ਡਾਕਟਰ ਸਿਲੈਕਟ ਕਰਕੇ ਦੱਸਣਗੇ ਆਪਾਂ ਨੂੰ ਵੀ ਉਹਨਾਂ ਨੂੰ ਅੱਜ ਲੈ ਕੇ ਜਾਣਾ ਜਾਂ ਬਾਅਦ ਦੇ ਵਿੱਚ ਭੇਜਣਾ। ਇੱਕ ਉਹ ਲੋਕ ਨੇ ਜਿਨ੍ਹਾਂ ਦੀ ਅੱਖਾਂ ਦੀਆਂ ਪੁਤਲੀਆਂ ਪੈਣੀਆਂ ਵਾ। ਮੈਂ ਡਾਕਟਰ ਸਾਹਿਬ ਦੀ ਟੀਮ ਨੂੰ ਵੀ ਬੇਨਤੀ ਕਰਦਾ, ਜਿਨ੍ਹਾਂ ਦੇ ਅੱਖਾਂ ਦੇ ਪੁਤਲੀ ਪੈਣੀ ਆ, ਉਹਨਾਂ ਨੂੰ ਤੁਸੀਂ ਮਨਾ ਨਾ ਕਰੋ। ਉਹਨਾਂ ਦੀ ਜਿਹੜੀ ਪਰਚੀ ਆ, ਉਹਦੇ ਉੱਤੇ ਲਿਖ ਦਿਓ ਵੀ ਤੁਹਾਡੇ ਅੱਖਾਂ ਦੀ ਪੁਤਲੀ ਪੈਣ ਵਾਲੀ ਆ, ਤਾਂ ਜੋ ਅਸੀਂ ਉਹਨਾਂ ਨੂੰ ਬਾਅਦ ਦੇ ਵਿੱਚ ਸੱਦ ਕੇ, ਚਾਹੇ ਰੂਬੀ ਨੈਲਸਨ ਹਸਪੀਟਲ ਤੋਂ ਜਾਂ ਸਾਡੇ ਇੱਥੇ ਕਿਸੇ ਲੋਕਲ ਹਸਪੀਟਲ ਤੋਂ, ਉਹਨਾਂ ਦੀ ਪੁਤਲੀ ਦਾ ਆਪਰੇਸ਼ਨ ਕਰਵਾ ਸਕੀਏ। ਜਦੋਂ ਡਾਕਟਰ ਅੰਦਰ ਮਨਾ ਕਰ ਦਿੰਦੇ ਆ, ਨੋ ਲਿਖ ਦਿੰਦੇ ਆ, ਨੋ ਦਾ ਮਤਲਬ ਇਹ ਹੋ ਜਾਂਦਾ ਵੀ ਕੋਈ ਹੱਲ ਨਹੀਂ ਹੋਣਾ। ਪਰ ਜੇ ਉਹਨਾਂ ਦੀ ਕੋਈ ਪੁਤਲੀ ਪੈ ਕੇ ਜਾਂ ਕਿਸੇ ਦੀ ਅੱਖ ਦੇ ਵਿੱਚ ਕੋਈ ਹੋਰ ਸਮੱਸਿਆ, ਕੋਈ ਵੱਡਾ ਆਪਰੇਸ਼ਨ ਕੋਈ ਹੋ ਸਕਦਾ, ਤੁਸੀਂ ਨੋ ਨਾ ਲਿਖੋ, ਤੁਸੀਂ ਉਹਦੇ ਤੇ ਪ੍ਰਿਸਕ੍ਰਾਈਬ ਕਰ ਦਿਓ ਵੀ ਇਹਦੀ ਆਹ ਸਮੱਸਿਆ ਵਾ, ਤਾਂ ਜੋ ਅਸੀਂ ਸੋਚ ਸਕੀਏ ਵੀ ਅਸੀਂ ਉਹਦਾ ਹੱਲ ਕਿੱਦਾਂ ਕਰਾਉਣਾ। ਤੇ ਉਹ ਮੈਂਬਰ ਜਿਨ੍ਹਾਂ ਨੂੰ ਕਿਸੇ ਹੋਰ ਆਪਰੇਸ਼ਨ ਲਈ ਸਿਲੈਕਟ ਕੀਤਾ ਗਿਆ, ਫੋਰ ਦਾ ਐਗਜ਼ਾਮਪਲ, ਮੈਨੂੰ ਹੁਣੇ ਬੱਚਾ ਮਿਲਿਆ ਇੱਕ, ਉਹਦੇ 20 ਨੰਬਰ ਦੀ ਐਨਕ ਲੱਗੀ ਹੋਈ ਆ, ਉਹਦੇ ਲੈਂਸ ਪੈਣਾ ਅੱਖਾਂ ਦੇ ਵਿੱਚ, ਉਹ 1.5-2 ਲੱਖ ਰੁਪਏ ਦੀ ਸਰਜਰੀ ਆਪਰੇਸ਼ਨ ਆ, ਤਾਂ ਜੋ ਉਹਦੇ ਜਿਹੜੀ ਐਡੀਆਂ ਮੋਟੀਆਂ ਮੋਟੀਆਂ ਐਨਕਾਂ ਲੱਗੀਆਂ ਉਤਰ ਸਕਣ ਤੇ ਉਹ ਪੜ੍ਹਾਈ ਕਰ ਸਕੇ। ਹੁਣ ਉਹ ਸਰਜਰੀ ਇੱਥੇ ਹੋ ਨਹੀਂ ਸਕਦੀ, ਡਾਕਟਰ ਨੇ ਨੋ ਲਿਖਤਾ ਮੰਨ ਲਓ, ਤਾਂ ਨੋ ਦਾ ਮਤਲਬ ਤਾਂ ਇਹ ਹੋ ਗਿਆ ਵੀ ਹੁਣ ਕੋਈ ਹੱਲ ਨਹੀਂ, ਤੁਸੀਂ ਉੱਥੇ ਇਹ ਲਿਖ ਦਿਓ ਵੀ ਇਹਦੀ ਸਰਜਰੀ ਅੱਖਾਂ ਦੇ ਕਿਸੇ ਵੱਡੇ ਡਾਕਟਰ ਨੂੰ ਚੈੱਕਅਪ ਕਰਾਇਆ ਜਾਵੇ, ਪਰ ਇੱਥੇ ਪੋਸੀਬਲ ਨਹੀਂ ਹੈਗੀ, ਜਾਂ ਉਹਨਾਂ ਨੂੰ ਫੇਰ ਕਿਤੇ ਸਮਾਂ ਦਿੱਤਾ ਜਾਵੇ, ਤਾਂ ਜੋ ਅਸੀਂ ਉਹਨਾਂ ਨੂੰ ਗਾਈਡ ਕਰ ਸਕੀਏ, ਉਹਨਾਂ ਦੀ ਕਾਉਂਸਲਿੰਗ ਕਰ ਸਕੀਏ, ਉਹਨਾਂ ਨੂੰ ਸਮਝਾ ਸਕੀਏ, ਉਹਨਾਂ ਨੂੰ ਕਿਸੇ ਹੋਰ ਡੇਟ ਤੇ ਬੁਲਾ ਸਕੀਏ। ਤੇ ਇਹ ਚੀਜ਼ ਤੇ ਵਲੰਟੀਅਰ ਵੀ ਧਿਆਨ ਦੇਣ, ਜੇ ਕੋਈ ਇਦਾਂ ਦਾ ਮਰੀਜ਼ ਆਉਂਦਾ, ਉਹਨਾਂ ਨੂੰ ਆਪਾਂ ਇੱਥੋਂ ਬੇਆਸ, ਉਹਨਾਂ ਦਾ ਹੌਸਲਾ ਤੋੜ ਕੇ ਨਹੀਂ ਵਾਪਸ ਭੇਜਣਾ, ਉਹਨਾਂ ਦੀ ਪ੍ਰੋਪਰ ਕਾਉਂਸਲਿੰਗ ਕਰਨੀ ਆ। ਜੇ ਕਿਸੇ ਨੂੰ ਜਮਾਂ ਹੀ ਜਵਾਬ ਦੇਤਾ ਡਾਕਟਰਾਂ ਨੇ ਵੀ ਉਹਨਾਂ ਦੀ ਪਿੱਛੇ ਹੀ ਅੱਖਾਂ ਦੀ ਲਾਈਟ ਜਾ ਚੁੱਕੀ ਆ, ਹੁਣ ਕੋਈ ਹੱਲ ਨਹੀਂ, ਉਸ ਮਰੀਜ਼ ਨੂੰ ਵੀ ਆਪਾਂ ਬਿਠਾਉਣਾ, ਇੱਕ ਸਾਈਡ ਤੇ ਬਿਠਾ ਕੇ ਉਹਦੀ ਥੋੜੀ ਹੌਸਲਾ ਅਫਜ਼ਾਈ ਕਰਨੀ ਹੈ, ਕਿਉਂਕਿ ਜਿਹੜਾ ਅੱਖਾਂ ਤੋਂ ਅੰਨ੍ਹਾ ਵਾ ਭਾਈ, ਉਹ ਤਾਂ ਪਹਿਲਾਂ ਹੀ ਅੱਧਾ ਮਰਿਆ ਪਿਆ। ਤੇ ਜੇ ਆਪਾਂ ਉਹਨੂੰ ਬਿਠਾ ਕੇ 10 ਮਿੰਟ ਉਹਦੇ ਤੇ ਲਾ ਦਾਂਗੇ, ਉਹਨੂੰ ਸਮਝਾ ਦਾਂਗੇ ਵੀ ਬਾਪੂ ਜਾਂ ਬੇਬੇ ਤੂੰ ਬੇਆਸ ਨਾ ਹੋ, ਫਿਕਰ ਨਾ ਕਰ, ਸਾਡੇ ਸੁਪਨਿਆਂ ਦੇ ਘਰ ਵਿੱਚ ਲਗਭਗ 3-4 ਮਹੀਨਿਆਂ ਬਾਅਦ ਇੱਕ ਕੈਂਪ ਲੱਗਦਾ ਹੀ ਲੱਗਦਾ, ਤੁਸੀਂ ਦੁਬਾਰਾ ਫੇਰ ਆਇਓ ਅਗਲੇ ਕੈਂਪ ਤੇ, ਹੋ ਸਕਦਾ ਜਿਹੜਾ ਅੱਜ ਇਲਾਜ ਮੌਜੂਦ ਨਹੀਂ ਹੈਗਾ, ਅਗਲੀ ਵਾਰ ਤੱਕ ਕੋਈ ਹੱਲ ਨਿਕਲਿਆ ਹੋਵੇ, ਹੋ ਸਕਦਾ ਤੁਹਾਡੀ ਅੱਖਾਂ ਦੀ ਲਾਈਟ ਆ ਜਿਹੜੀ ਪਿੱਛੋਂ ਉਹ ਵਾਪਸ ਆ ਜਾਵੇ। ਜਦ ਤੱਕ ਉਹਨਾਂ ਨੂੰ ਅੱਖਾਂ 'ਚ ਪਾਉਣ ਨੂੰ ਦਵਾਈ ਦਿੱਤੀ ਜਾਂਦੀ ਹੈ ਡਾਕਟਰਾਂ ਵੱਲੋਂ, ਤੇ ਦਵਾਈ ਆਪਾਂ ਹਰੇਕ ਨੂੰ ਦੇ ਕੇ ਭੇਜਣੀ ਆ, ਚਾਹੇ ਉਹਦੀ ਅੱਖਾਂ ਦੀ ਸਮੱਸਿਆ ਜਿਹੜੀ ਮਰਜ਼ੀ ਆ। ਉਹਨੂੰ ਆਪਾਂ ਜੇ ਹੋਰ ਨਹੀਂ ਕੁਝ ਦੇ ਸਕਦੇ, ਹੌਸਲਾ ਦੇਣਾ, ਉਹਨਾਂ ਨੂੰ ਉਮੀਦ ਜ਼ਰੂਰ ਦੇਣੀ ਆਪਾਂ। ਇਹ ਮੇਰੀ ਵਲੰਟੀਅਰ ਵੀਰਾਂ ਤੇ ਭੈਣਾਂ ਨੂੰ ਬੇਨਤੀ ਆ। ਤੇ ਦੂਸਰਾ, ਜਿਨ੍ਹਾਂ ਦੇ ਅੱਖਾਂ ਦੀਆਂ ਐਨਕਾਂ ਲੱਗ ਰਹੀਆਂ ਜਾਂ ਜਿਨ੍ਹਾਂ ਨੂੰ ਅੱਖਾਂ ਦੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਵੀ ਆਪਾਂ ਗਾਈਡ ਕਰਨਾ ਪ੍ਰੋਪਰ ਵੀ ਕਿੱਦਾਂ ਉਹ ਆਪਣੀ ਅੱਖਾਂ ਦੀ ਰੋਸ਼ਨੀ ਨੂੰ ਚੰਗੇ ਤਰੀਕੇ ਨਾਲ ਬਚਾ ਸਕਦੇ ਆ, ਆਪਣੀ ਅੱਖਾਂ ਦੀ ਕਿੱਦਾਂ ਕੇਅਰ ਕਰ ਸਕਦੇ ਆ, ਕਿਵੇਂ ਉਹ ਅੱਖਾਂ ਤੇ ਪਾਣੀ ਦੇ ਛਿੱਟੇ ਮਾਰਨ, ਰਾਤ ਨੂੰ ਪੈਣ ਤੋਂ ਪਹਿਲਾਂ ਅੱਖਾਂ ਦਾ ਧਿਆਨ ਰੱਖਣ, ਮਿੱਟੀ ਤੋਂ ਧੂੜ ਤੋਂ ਜ਼ਿਆਦਾ ਥੋੜੀ ਬਚਤ ਰੱਖਣ ਆਪਣੀ। ਮਤਲਬ ਆਪਾਂ ਆਪਣਾ ਫਰਜ਼ ਹੈ ਜਿਹੜਾ ਸਾਰੇ ਵਲੰਟੀਅਰਾਂ ਨੇ ਨਿਭਾਉਣਾ ਵਾ। ਇਕੱਲੇ ਐਂਟਰੀਆਂ ਪਾਉਣਾ, ਕਾਰਡ ਬਣਾਉਣ ਦੇ ਸੀਮਤ ਨਹੀਂ ਰਹਿਣਾ ਆਪਾਂ, ਉਸ ਤੋਂ ਅਗਲਾ ਸਟੈਪ ਵੀ ਲੈਣਾ ਵਾ ਆਪਾਂ। ਤੇ ਇਹ ਮੇਰੀ ਬੇਨਤੀ ਆ, ਜਿਹੜੇ ਵੀ ਬਾਪੂ ਬਜ਼ੁਰਗ ਜਮਾਂ ਹੀ ਅੱਖਾਂ ਤੋਂ ਬਲਾਈਂਡ ਇੱਥੇ ਪਹੁੰਚੇ ਆ, ਉਹਨਾਂ ਨੂੰ ਬਿਠਾ ਕੇ, ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਫੇਰ ਭੇਜਣਾ। ਇੱਕ ਜਿਹੜੇ ਮਰੀਜ਼ ਇੱਥੇ ਨਿਕਲ ਰਹੇ ਜਿਨ੍ਹਾਂ ਦੇ ਆਪਰੇਸ਼ਨ ਹੋ ਸਕਦੇ ਆ, ਪਰ ਉਹਨਾਂ ਨੂੰ ਸ਼ੂਗਰ ਆ ਜਾਂ ਉਹਨਾਂ ਦਾ ਬੀਪੀ ਵਧਿਆ ਹੋਇਆ ਜ਼ਿਆਦਾ, ਉਹਨਾਂ ਨੂੰ ਵੀ ਡਾਕਟਰ ਮਨਾ ਕਰ ਦਿੰਦੇ ਆ। ਉਹਨਾਂ ਨੂੰ ਆਪਾਂ ਬਿਠਾ ਲਓ ਸਾਈਡ ਤੇ, ਉਹਨਾਂ ਨੂੰ ਆਪਾਂ ਇੱਕ ਟਾਈਮ ਦੇ ਦਿੰਦੇ ਆ, ਇੱਕ ਤਰੀਕ ਦੇ ਦਿੰਦੇ ਆ। ਮੈਂ ਟੀਮ ਨਾਲ ਰਾਇ ਕਰਕੇ ਆਪਾਂ ਇੱਕ ਦਿਨ ਦੇ ਦਿੰਦੇ ਆ ਉਹਨਾਂ ਨੂੰ ਵੀ ਤੁਸੀਂ ਇੰਨੇ ਦਿਨਾਂ ਬਾਅਦ ਦੁਬਾਰਾ ਆ ਜਿਓ, ਆਪਾਂ ਦੁਬਾਰਾ ਤੁਹਾਡਾ ਬੀਪੀ ਸ਼ੂਗਰ ਚੈੱਕ ਕਰਾਂਗੇ, ਜੇ ਉਹ ਠੀਕ ਹੋਊਗਾ ਤਾਂ ਤੁਹਾਨੂੰ ਆਪਰੇਸ਼ਨ ਲਈ ਭੇਜ ਦਾਂਗੇ। ਕਿਉਂਕਿ ਇੱਥੇ ਆਇਆ ਹਰ ਇੱਕ ਬੰਦਾ ਇੱਥੋਂ ਆਪਣੀ ਸਮੱਸਿਆ ਦਾ ਹੱਲ ਲੈ ਕੇ ਜਾਵੇ, ਨਾ ਕਿ ਇੱਥੋਂ ਇੱਕ ਸਮੱਸਿਆ ਵਧਾ ਕੇ ਜਾਵੇ ਆਪਣੀ। ਇਹ ਮੇਰੀ ਬੇਨਤੀ ਆ। ਬਾਕੀ ਜਿਨ੍ਹਾਂ ਦੇ ਆਪਰੇਸ਼ਨ ਨਹੀਂ ਹੋਣੇ ਅੱਜ ਸ਼ੂਗਰ ਕਰਕੇ, ਬੀਪੀ ਕਰਕੇ, ਉਹਨਾਂ ਨੂੰ ਵੀ ਬੇਨਤੀ ਹੈ ਤੁਸੀਂ ਵੀ ਸਬਰ ਰੱਖਿਓ। ਇਹ ਨਾ ਸੋਚਿਓ ਵੀ ਤੁਹਾਨੂੰ ਜਵਾਬ ਦਿੱਤਾ, ਮੁੜ ਕੇ ਤੁਸੀਂ ਆਵੋ ਹੀ ਨਾ। ਜਿਹੜੀ ਵੀ ਤਰੀਕ ਅਸੀਂ ਤੁਹਾਨੂੰ ਦੇਵਾਂਗੇ, ਉਸ ਤਰੀਕ ਤੇ ਤੁਸੀਂ ਜ਼ਰੂਰ ਆਉਣਾ। ਅਸੀਂ ਤੁਹਾਡਾ ਦੁਬਾਰਾ ਚੈੱਕਅਪ ਕਰਾ ਕੇ ਆਪਰੇਸ਼ਨ ਜ਼ਰੂਰ ਕਰਵਾਵਾਂਗੇ। ਤੇ ਬਾਕੀ ਜਿਨ੍ਹਾਂ ਦੇ ਪੁਤਲੀਆਂ ਪੈਣੀਆਂ, ਪੁਤਲੀਆਂ ਤੁਹਾਨੂੰ ਪਤਾ ਜਦੋਂ ਕੋਈ ਬੰਦਾ ਅੱਖਾਂ ਦਾਨ ਕਰਦਾ ਆਪਦੀਆਂ ਮਰਨ ਤੋਂ ਪਹਿਲਾਂ, ਉਹਨਾਂ ਦੀਆਂ ਪੁਤਲੀਆਂ ਕੱਢ ਕੇ ਮਰੀਜ਼ ਦੇ ਪਾਈਆਂ ਜਾਂਦੀਆਂ। ਤੁਸੀਂ ਇੱਕ ਤਾਂ ਮਰਨ ਤੋਂ ਪਹਿਲਾਂ ਆਪਣੀ ਜਿਉਂਦੇ ਜੀ ਇਹ ਜ਼ਰੂਰ ਪ੍ਰਣ ਕਰੋ ਵੀ ਤੁਸੀਂ ਆਪਣੀਆਂ ਅੱਖਾਂ ਦੀਆਂ ਪੁਤਲੀਆਂ ਦਾਨ ਕਰ ਦਿਓ, ਤਾਂ ਜੋ ਤੁਹਾਡੇ ਜਾਣ ਤੋਂ ਬਾਅਦ ਕਿਸੇ ਹੋਰ ਦੇ ਉਹ ਅੱਖਾਂ ਲੱਗ ਸਕਣ। ਤੇ ਜਿਨ੍ਹਾਂ ਨੂੰ ਲੋੜ ਆ ਪੁਤਲੀਆਂ ਦੀ, ਉਹਨਾਂ ਨੂੰ ਵੀ ਬੇਨਤੀ ਆ ਵੀ ਸਮਾਂ ਲੱਗੂਗਾ, ਜਿਵੇਂ ਜਿਵੇਂ ਪੁਤਲੀ ਉਪਲਬਧ ਹੋਊਗੀ, ਜਿਹੜੇ ਜਿਹੜੇ ਹਸਪੀਟਲ 'ਚ ਹੋਊਗੀ, ਉਹਦੇ ਵਿੱਚ 40-45 ਹਜ਼ਾਰ ਰੁਪਏ ਦਾ ਖਰਚਾ ਆਉਂਦਾ ਇੱਕ ਪੁਤਲੀ ਆਪਰੇਸ਼ਨ ਕਰਾਉਣ ਦੇ। ਉਹ ਅਸੀਂ ਜ਼ਰੂਰ ਕਰਵਾਵਾਂਗੇ, ਖਰਚਾ ਅਸੀਂ ਜ਼ਰੂਰ ਕਰਾਂਗੇ, ਪਰ ਹੋਊਗਾ ਉਦੋਂ ਜਦੋਂ ਤੁਹਾਡੇ ਵਾਸਤੇ ਪੁਤਲੀ ਉਪਲਬਧ ਹੋ ਜਾਊਗੀ। ਬਸ ਇੰਨੀਆਂ ਕੁ ਮੇਰੀਆਂ ਬੇਨਤੀਆਂ। ਵਲੰਟੀਅਰ ਵੀਰ ਭੈਣ ਧਿਆਨ ਦੇਣ, ਇੱਥੇ ਆਏ ਹੋਏ ਹਰੇਕ ਬੰਦੇ ਨੂੰ ਇੱਜ਼ਤ ਮਾਣ ਕਰੀਏ ਤੇ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਆਸਮੰਦ ਕਰਕੇ ਭੇਜੀਏ ਇੱਥੋਂ, ਬੇਆਸ ਕਰਕੇ ਨਹੀਂ ਭੇਜਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।